ਕੈਮਰਾ ਹੋ ਗਿਆ, ਹੋ ਗਿਆ।
ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ ਜੀ। ਅੱਜ ਅਸੀਂ ਪਹੁੰਚੇ ਹਾਂ ਰਾਣਾ ਕਲੈਕਸ਼ਨ ਤੇ। ਆਪਣਾ ਆ ਗਿਆ।
ਰਾਧੇ ਰਾਧੇ ਮਿੱਤਰੋ, ਮੈਂ ਤੁਹਾਡਾ ਛੋਟਾ ਰਾਣਾ। ਅੱਜ ਮੇਰਾ ਭਾਈ ਮੇਰੀ ਦੁਕਾਨ ਤੇ ਪਹੁੰਚਿਆ, ਪਾਰਸਲ ਮੰਗਾਇਆ ਹੈ। ਦੇਖੋ,
ਆਪਾਂ ਨੇ ਮਾਈਕ ਮੰਗਾ ਲਏ ਵੀਡੀਓ ਬਣਾਉਣ ਵਾਸਤੇ।
ਓ ਪਾਰਟੀ ਹੋ ਗਈ ਬਈ, ਪਾਰਟੀ ਮੰਗੋ ਸਾਰੇ ਮੈਸੇਜ 'ਚ ਪਾਰਟੀ।
ਪਾਰਟੀ ਜ਼ਰੂਰ ਕਰਾਂਗੇ। ਆ ਵੀਰੇ ਦੀ ਕਿਰਪਾ ਹੋਈ ਹੈ ਰਾਣਾ ਜੀ ਦੀ।
ਲਓ ਜੀ, ਆਪਾਂ ਨੇ ਵੀ ਮੰਗਾਇਆ ਸੀ। ਮੈਂ ਕਿਹਾ ਦੇਖੋ ਜੀ, ਮੈਂ ਕਹਿੰਦਾ ਮੈਂ ਆਪਾਂ ਮੰਗਾਇਆ ਸੀ ਜੀ, ਆਪਾਂ ਨੂੰ ਦੇਖ ਕੇ ਇਹਨਾਂ ਨੇ ਕਿਹਾ ਕਿ ਸਾਨੂੰ ਵੀ ਆਰਡਰ ਕਰੋ, ਦਿਓ, ਦਵਾਓ। ਤੇ ਤੇ ਹੁਣ ਇਹਨਾਂ ਦਾ ਆਰਡਰ ਪਾਰਸਲ ਪਹੁੰਚ ਗਿਆ ਤੇ ਇਹ ਹੁਣ ਇਹ ਆਪਣੇ ਘਰ ਜਾ ਕੇ ਜਾਂ ਆਪਣੇ ਸ਼ਾਪ ਤੇ ਜਾ ਕੇ ਇਹਦੀ ਅਨਬਾਕਸਿੰਗ ਕਰਨਗੇ ਤੇ ਦੇਖਦੇ ਆ ਇਹਨਾਂ ਨੂੰ ਕਿੱਦਾਂ ਦਾ ਲੱਗੂਗਾ। ਆਪਾਂ ਨੂੰ ਤਾਂ ਵਧੀਆ ਲੱਗਿਆ ਇਹਦਾ ਮਾਈਕ, ਜਿਹੜੀ ਕੰਪਨੀ ਦਾ ਮੰਗਾਇਆ ਸੀ ਨੇ। ਤੇ ਅਸੀਂ ਕਿਸੇ ਦੀ ਰਿਸਪੌਂਸ ਨਹੀਂ ਕਰ ਰਹੇ, ਅਸੀਂ ਕਿਸੇ ਦੀ ਐਡ ਨਹੀਂ ਕਰ ਰਹੇ, ਐਡਵਰਟਾਈਜ਼ਮੈਂਟ ਨਹੀਂ ਹੈਗੀ।
ਐਡ ਨਹੀਂ ਕਰਦਾ
ਤੇ ਅਸੀਂ ਨਾ ਵੈਸੇ ਹੀ ਆਨਲਾਈਨ ਮੰਗਵਾਇਆ ਇਹ ਪਾਰਸਲ। ਤੇ ਮੈਂ ਤਾਂ ਹਜੇ ਲੁਧਿਆਣੇ ਗਿਆ ਸੀ ਕੱਲ, ਤੁਹਾਨੂੰ ਪਤਾ ਹੀ ਹੈ, ਗੋਪਰੋ ਲੈਣ।
ਗੋਪਰੋ, ਹੁਣ ਗੋਪਰੋ ਆਰਡਰ ਕਰਦੇ ਵੀਰ।
ਗੋਬਰੋ ਹੋ ਗਏ ਆਰਡਰ ਕਿ ਨਹੀਂ ਜੀ?
ਨਹੀਂ ਹੋਇਆ ਨਹੀਂ ਹੈਗਾ।
ਉਧਰ ਵਾ ਸਾਡਾ ਛੋਟਾ ਰਾਣਾ। ਹਾਂਜੀ ਸਰ,
ਰਾਧੇ ਰਾਧੇ ਮਿੱਤਰੋ, I hope ਤੁਸੀਂ ਵਧੀਆ ਹੋਵੋਗੇ। ਮੈਂ ਤਾਂ ਬਹੁਤ ਵਧੀਆ ਹਾਂ। ਅੱਜ ਮੇਰੇ ਭਾਈ ਕਹਿੰਦੇ ਪਾਰਟੀ ਬਣਦੀ ਹੈ, ਮੈਕ ਮੰਗਾ ਲੈ ਮੈਕ।
ਪਾਰਟੀ ਜ਼ਰੂਰ ਕਰਾਂਗੇ ਵੀਰੇ ਤੇ ਅਨਬਾਕਸ ਕਰਾਂਗੇ ਆਪਾਂ।
ਹਾਂ, ਤੁਸੀਂ ਇੱਕ ਐਂ ਪੁੱਛ ਕਹਦੇ ਮੈਨੂੰ ਕੀ ਚਾਹੀਦਾ ਹੈ?
ਇਹ ਸਾਡਾ ਛੋਟਾ ਭਰਾ ਕਾਲੂ,
ਨਾ ਵੀਰ, ਵੀਰ ਤੂੰ
ਕਾਲੂ ਸਿੰਘ।
ਕਾਲੂ ਸਿੰਘ।
ਐਂ ਪੁੱਛ ਮੈਨੂੰ ਕੀ ਚਾਹੀਦਾ ਹੈ?
ਇਹ ਮਸ਼ਹੂਰ ਮਾਡਲ ਹੈ ਹੇਮ ਇਸਿਆਲ ਦਾ ਬੇਟਾ,
ਵੀਰ ਐਂ ਤਾਂ ਪੁੱਛ ਤੈਨੂੰ ਕੀ ਚਾਹੀਦਾ ਹੈ?
ਜਿਹੜਾ ਸਾਡੇ ਦਾ ਰੋਲ ਕਰਦਾ ਮੇਨ ਪੁਆਇੰਟ।
ਪਾਰਟੀ ਚ ਤਾਂ ਪੁੱਛ ਤੈਨੂੰ ਕੀ ਰਾਣਾ ਕੀ ਚਾਹੀਦਾ ਹੈ?
ਹਾਂਜੀ ਹਾਂਜੀ ਰਾਣਾ ਜੀ, ਪਾਰਟੀ 'ਚ ਕੀ ਚਾਹੀਦਾ?
ਇੱਕ ਮਿਲੀਅਨ ਫੋਲੋਅਰਸ ਫੋਲੋਅਰਸ ਕਰੋ ਸਾਨੂੰ ਬਾਈ।
ਇੱਕ ਮਿੰਟ ਬੋਲ ਹੋਰ। Thank you bro.
ਲਓ ਜੀ, ਓਕੇ।
ਹਾਂਜੀ ਦੋਸਤੋ, ਆਪਾਂ ਮੰਗਾਏ ਨੇ ਮਾਈਕ, ਹੁਣ ਕਰਾਂਗੇ ਇਹਦਾ ਅਨਬਾਕਸ। ਤੇ ਕਾਲੂ ਵੀਰਾ ਕਰ ਰਿਹਾ ਅਨਬਾਕਸ। ਇਹ ਜਾ ਰਿਹਾ ਲਾਲਾ ਤੇ ਆ ਸਾਡਾ ਗੁੰਗਾ, ਤੁਹਾਨੂੰ ਦਿਖਾਵਾਂਗੇ।
ਲਾ ਲਾ।
ਤੇ ਮਾਈਕ ਆਰਡਰ ਕੀਤੇ ਸੀਗੇ Amazon ਤੋਂ ਤੇ ਮਾਈਕ ਵੀਰਾ ਕਰ ਰਿਹਾ ਅਨਬਾਕਸਿੰਗ, ਤੁਹਾਨੂੰ ਦਿਖਾਵਾਂਗੇ। ਬਹੁਤ ਦਿੱਕਤ ਆ ਰਹੀ ਸੀਗੀ ਆਵਾਜ਼ ਦੀ, ਹੈ ਨਾ। ਤੁਸੀਂ ਦੇਖੋ ਮਾਈਕ, ਆਪਾਂ ਕਿਸੇ ਦੀ ਐਡ ਨਹੀਂ ਕਰ ਰਹੇ ਹੈਗੇ, ਆਪਾਂ ਤਾਂ ਇੱਕ ਤੁਹਾਨੂੰ ਦਿਖਾ ਰਹੇ ਹਾਂ ਵੀ ਆਪਾਂ ਨੇ ਮਾਈਕ ਖਰੀਦੇ ਨੇ ਨਾ। ਤੇ ਵੀਰਾ ਕਰ ਰਿਹਾ ਅਨਬਾਕਸ। ਤੇ ਪਹਿਲਾਂ ਵੀ ਆਪਾਂ ਨੇ ਇੱਕ ਆਰਡਰ ਕੀਤਾ ਸੀਗਾ, ਬੜੇ ਸੋਹਣੇ ਮਾਈਕ ਨੇ ਤੇ ਅਨਬਾਕਸ ਹੋ ਰਹੇ ਆ। ਤੇ ਲੈਮੀਨੇਸ਼ਨ ਵੀਰ ਨੇ ਤਾਰ ਚੁੱਕੇ ਨੇ ਤੇ ਬੜੇ ਪਿਆਰ ਨਾਲ ਲੈਮੀਨੇਸ਼ਨ ਤਾਰ ਰਹੇ ਨੇ ਵੀਰ ਕਾਲੂ ਜੀ ਤੇ ਅਨਬਾਕਸ ਕਰ ਰਹੇ ਨੇ। ਆਪਣਾ ਭਰਾ ਛੋਟਾ ਇਹ ਤੇ ਆਪਣੀ ਬਹੁਤ ਮਤਲਬ ਕਿ ਇੱਜ਼ਤ ਕਰਦਾ, ਆਪਣਾ ਬਹੁਤ ਪਿਆਰ ਕਰਦਾ। ਇਹ ਸਾਰੇ ਲੋਕ ਹੋਣਗੇ ਜੀ, ਇੱਦਾਂ ਇੱਦਾਂ ਨਹੀਂ ਖੁੱਲ੍ਹਦੇ ਸਾਰੇ, ਇਹ ਇੱਦਾਂ ਖੁੱਲ੍ਹਣਗੇ ਇਹ। ਤੇ ਵੀਰੇ ਨੇ ਅਨਬਾਕਸ ਕਰਤਾ ਤੇ ਆਹ ਆਹ ਡੱਬੀ ਨਿਕਲੂਗੀ ਸਰ, ਆਹ ਡੱਬੀ।
ਤੇ ਵੀਰ ਨੇ ਉੱਪਰ ਕਰ ਲਏ ਤੇ ਹੁਣ ਖੋਲ੍ਹ ਕੇ ਦਿਖਾਊਗਾ ਡੱਬੀ। ਤੁਸੀਂ ਦੇਖੋ, ਕਿਆ ਬਾਤ ਹੈ, ਅਨਬਾਕਸ ਹੋ ਚੁੱਕੇ ਨੇ ਸਾਡੇ ਮਾਈਕ। ਤੇ ਤੁਹਾਨੂੰ ਦਿਖਾਵਾਂਗੇ ਮਾਈਕ 'ਚ ਬਣਾ ਕੇ ਵੀਡੀਓ ਵੀ ਕਿੱਦਾਂ ਦੀ ਆ। ਕਮੈਂਟਾਂ 'ਚ ਜ਼ਰੂਰ ਦੱਸਿਓ ਵੀ ਆਪਾਂ ਨੇ ਸਹੀ ਕੀਤਾ ਕੰਮ ਇਹ। ਕਿਹੜੀ ਕੰਪਨੀ ਆ ਇਹ? ਡਿਜੀਟੈਕ, ਡਿਜੀਟੈਕ ਦੇ ਮਾਈਕ ਨੇ, ਤੁਸੀਂ ਦੇਖ ਸਕਦੇ ਹੋ ਵੀਰੇ। ਤੇ ਡੱਬਾ ਬੜਾ ਸ਼ਾਨਦਾਰ ਹੈ ਇਹਦਾ। ਤੇ ਹੁਣ ਆਪਾਂ ਰੱਖਾਂਗੇ ਇਹਨੂੰ ਸੰਭਾਲ ਕੇ, ਕੇਅਰ ਕਰਾਂਗੇ ਦੋਸਤੋ। ਤੇ ਮਿਲਦੇ ਹਾਂ ਤੁਹਾਨੂੰ ਅੱਗੇ। ਤੇ ਕਮੈਂਟਾਂ 'ਚ ਦੱਸਿਓ ਦੋਸਤੋ ਵੀ ਹੁਣ ਆਪਾਂ ਵੀਡੀਓ ਬਣਾਇਆ ਕਰਾਂਗੇ ਇਹਦੇ ਨਾਲ। ਇਹਦੇ ਨਾਲ ਮਿਲੀ ਆਪਾਂ ਨੂੰ O T P ਤੇ O T G। ਤੇ ਦੂਜੀ ਗੱਲ ਆ ਲੀਡ ਆ ਚਾਰਜ ਕਰਨ ਵਾਸਤੇ, ਤੇ ਆਹ ਫਿਲਟਰ ਵਾਸਤੇ ਜਿਹਨੂੰ ਕਹਿੰਦੇ ਨੇ ਆਪਾਂ ਆਹ ਥੋੜ੍ਹੀ ਜਿਹੀ ਰੂੰ ਜਿਹੀ ਆ ਇਹ, ਇਹਦੇ ਨਾਲ ਫਿਲਟਰ ਹੁੰਦੀ ਹੈ ਆਵਾਜ਼। ਤੇ ਇਹਦੇ ਵਾਸਤੇ ਕਵਰ ਵੀ ਦਿੱਤਾ ਹਨਾ, ਬੜਾ ਪਿਆਰਾ ਕਵਰ ਆ ਡਿਜੀਟੈਕ ਵਾਲਿਆਂ ਦਾ, ਦੇਖੋ। ਚਲੋ ਠੀਕ ਆ ਦੋਸਤੋ, ਇਹ ਅੱਜ ਦਾ ਵਲੌਗ ਤੁਹਾਡੇ ਨਾਲ, thank you ਦੋਸਤੋ। ਹੁਣ ਦੱਸੋ ਵੀ ਕਿੱਦਾਂ ਦੀ ਆ ਰਹੀ ਆਵਾਜ਼। ਆਪਾਂ ਨੇ ਮਾਈਕ ਲੱਤੇ ਲਾ ਤੇ ਵੀਰ ਕਾਲੂ ਨੇ ਵੀ ਲਾ ਲਿਆ। ਕਾਲੂ ਜੀ, ਤੁਸੀਂ ਵੀ ਦੋ ਬੋਲ ਬੋਲ ਕੇ ਦਿਖਾਓ
ਹਾਂਜੀ, ਦੇਖੋ, ਦੱਸੋ ਜੀ ਕਿੱਦਾਂ ਦੀ ਆ ਰਹੀ ਹੈ ਆਵਾਜ਼, ਹੁਣ ਤੁਸੀਂ ਆਪ ਹੀ ਦੱਸਣਾ ਕਮੈਂਟਾਂ ਵਿੱਚ।
ਵੀ ਆਵਾਜ਼ ਕਲੀਅਰ ਆ ਰਹੀ ਆ ਵੀ ਘੈਂਟ ਆ। ਤੇ ਕਾਲੂ ਜੀ, ਤੁਸੀਂ ਗੱਡੀ ਲਵੇ ਗੇੜਾ ਮਾਰ ਕੇ ਦੂਰ ਤੱਕ ਬੋਲਦੇ ਜਾਓ, ਕੁਛ ਵਧੀਆ ਜਿਹਾ ਦੱਸੋ ਵੀ ਗੱਡੀ ਕਿੱਦਾਂ ਦੀ ਹੈ, ਕੀ ਗੱਲਬਾਤ ਆ ਨਾ, ਤੇ ਪਤਾ ਲੱਗਦਾ ਰਹੂਗਾ।
ਹਾਂਜੀ ਮੇਰੇ ਵੀਰਿਓ, ਬਸ ਆਪਾਂ ਵੈਸੇ ਆਵਾਜ਼ ਚੈੱਕ ਕਰਨੀ ਹੈਗੀ ਅੱਜ, ਬਾਕੀ ਕੱਲ੍ਹ ਦੇਖਦੇ ਆਂਗੇ ਕੀ ਬਣਦਾ ਅਗਲੇ ਬਲੌਗ 'ਚ।
ਹੋਰ ਕਾਲੂ ਜੀ ਠੀਕ ਹੋ?
ਦੱਸੋ ਆਵਾਜ਼ ਕਿੱਦਾਂ ਦੀ ਆ ਰਹੀ ਹੈ।
ਘੈਂਟ ਆਵਾਜ਼ ਤੇ ਆਵਾਜ਼ ਵੀਰਾ ਕਹਿੰਦਾ ਘੈਂਟ ਆ ਰਹੀ ਆ, ਬਾਕੀ ਚੈੱਕ ਕਰਕੇ ਦੇਖਦੇ ਆ ਵੀਡੀਓ 'ਚ ਹਨਾ। ਤੇ ਹੋਰ ਸੁਣਾਓ, ਘੈਂਟ ਹੋ? ਓਕੇ।